ਦੋਸਤੋ, ਕੀ ਤੁਹਾਨੂੰ ਰੇਸ਼ਮ ਦੇ ਕੀੜੇ ਦੀ ਕੁਰਬਾਨੀ ਬਾਰੇ ਪਤਾ? ਕੀ ਤੁਹਾਨੂੰ ਪਤਾ ਇਨਸਾਨ ਰੇਸ਼ਮ ਦੇ ਕੀੜੇ ਨੂੰ ਜਿਉਂਦੇ ਹੀ ਉਬਾਲ ਕੇ ਮਾਰ ਦਿੰਦਾ? ਰੇਸ਼ਮ ਦਾ ਕੀੜਾ ਤੂਤ ਦੇ ਪੱਤੇ ਖਾ ਕੇ ਜ਼ਿੰਦਗੀ ਬਸਰ ਕਰਦਾ। ਰੇਸ਼ਮ ਦੇ ਕੀੜੇ ਦੀ ਖੇਤੀ ਸਭ ਤੋਂ ਪਹਿਲਾਂ ਚੀਨ ਦੇ ਵਿੱਚ ਕੀਤੀ ਜਾਂਦੀ ਸੀ, ਪਰ ਅੱਜ ਕੱਲ੍ਹ ਇਹ ਸਾਰੀ ਦੁਨੀਆ ਦੇ ਵਿੱਚ ਕੀਤੀ ਜਾਂਦੀ ਆ। ਜਿਹੜਾ ਰੇਸ਼ਮ ਦਾ ਧਾਗਾ, ਉਸ ਤੋਂ ਮਹਿੰਗੀਆਂ ਰੇਸ਼ਮੀ ਪੁਸ਼ਾਕਾਂ ਤਿਆਰ ਕੀਤੀਆਂ ਜਾਂਦੀਆਂ ਨੇ। ਭਾਰਤ ਦੁਨੀਆ ਦੇ ਵਿੱਚ ਦੂਜੇ ਨੰਬਰ 'ਤੇ ਆਉਂਦਾ, ਪਹਿਲੇ ਨੰਬਰ 'ਤੇ ਚੀਨ ਦਾ ਉਤਪਾਦਕ ਦੇ ਵਿੱਚ ਨਾਂ ਆਉਂਦਾ ਵਾ। ਜਿਹੜਾ ਰੇਸ਼ਮ ਦੇ ਕੀੜੇ ਦੀ ਮਾਦਾ, ਇਹ ਤਿੰਨ ਸੌ ਤੋਂ ਚਾਰ ਸੌ ਰੇਸ਼ਮ ਦੇ ਆਂਡੇ ਨੂੰ ਬਾਹਰ ਕੱਢਦੀ ਆ। ਦਸ ਦਿਨ ਵਿੱਚ ਉਸ ਆਂਡੇ ਦੇ ਵਿੱਚੋਂ ਇੱਕ ਛੋਟਾ ਰੇਸ਼ਮੀ ਕੀੜਾ ਪੈਦਾ ਹੁੰਦਾ ਅਤੇ ਉਹ ਦਸ ਦਿਨ ਲਗਾਤਾਰ ਤੂਤ ਦੇ ਪੱਤੇ ਖਾਂਦਾ। ਜਿਹੜੇ ਪੱਤੇ ਉਹ ਖਾਂਦਾ, ਉਹਨਾਂ ਦੇ ਉਹ ਤੂਤ ਦੇ ਪੱਤੇ ਲਿਕੁਇਡ ਫਾਈਬਰ ਦੇ ਵਿੱਚ ਬਦਲ ਜਾਂਦੇ ਨੇ, ਜਿਸ ਨੂੰ ਅਸੀਂ ਲਿਕੁਇਡ ਰੇਸ਼ਮੀ ਪ੍ਰੋਟੀਨ ਵੀ ਕਹਿੰਦੇ ਹਾਂ। ਅਤੇ ਉਸ ਤੋਂ ਬਾਅਦ ਤੀਹ ਤੋਂ ਚਾਲੀ ਦਿਨ ਇਹ ਆਪਣੇ ਅੰਦਰੋਂ ਉਹੀ ਲਿਕੁਇਡ ਫਾਈਬਰ ਨੂੰ ਬਾਹਰ ਕੱਢਦਾ ਅਤੇ ਉਹ ਲਿਕੁਇਡ ਫਾਈਬਰ ਇੱਕ ਗੋਲ ਆਂਡੇ ਦਾ ਰੂਪ ਲੈ ਲੈਂਦੀ ਆ। ਚਾਲੀ ਦਿਨ ਤੋਂ ਬਾਅਦ ਉਹ ਲਿਕੁਇਡ ਫਾਈਬਰ ਆਂਡੇ ਦਾ ਰੂਪ ਲੈਂਦੀ ਆ, ਜਦੋਂ ਉਸ ਹਵਾ ਦੇ ਸੰਪਰਕ 'ਚ ਆਉਂਦੀ ਆ ਤਾਂ ਉਹ ਧਾਗੇ ਦਾ ਰੂਪ ਲੈ ਲੈਂਦੀ ਆ। ਅਤੇ ਉਸ ਤੋਂ ਦਸ ਦਿਨ ਬਾਅਦ ਫਿਰ ਇਹੀ ਕੀੜਾ ਉਸ ਲਿਕੁਇਡ ਫਾਈਬਰ ਨੂੰ, ਉਸ ਕੋਕਿਲ ਨੂੰ ਕੱਟ ਕੇ ਬਾਹਰ ਨਿਕਲਦਾ। ਜੇ ਬਾਹਰ ਨਿਕਲ ਆਵੇ ਤਾਂ ਉਹਦੇ ਕਈ ਟੁਕੜੇ ਹੋ ਜਾਂਦੇ ਨੇ ਬਹੁਤ ਸਾਰੇ। ਕਹਿਣ ਦਾ ਮਤਲਬ ਲੰਮਾ ਧਾਗਾ ਨਹੀਂ ਤਿਆਰ ਹੁੰਦਾ, ਟੁਕੜਿਆਂ ਦੇ ਵਿੱਚ ਮਿਲਦਾ, ਜਿਹੜਾ ਇਨਸਾਨ ਦੇ ਕੰਮ ਨਹੀਂ ਆਉਂਦਾ। ਇਹਦੇ ਆਪਣੇ ਆਪ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਇਨਸਾਨ ਇਸ ਨੂੰ ਪਾਣੀ ਵਿੱਚ ਉਬਾਲ ਕੇ ਮਾਰ ਦਿੰਦਾ। ਉਬਾਲ ਕੇ ਮਾਰ ਕੇ ਇਹਦੇ ਵਿੱਚੋਂ ਲੰਮਾ ਧਾਗਾ ਤਿਆਰ ਕਰਦਾ, ਜਿਹੜਾ ਪੰਜ ਸੌ ਤੋਂ ਤੇਰ੍ਹਾਂ ਸੌ ਮੀਟਰ ਲੰਮਾ ਹੁੰਦਾ। ਉਸ ਧਾਗੇ ਨੂੰ ਫਿਰ ਤਿਆਰ ਕਰਕੇ ਫੈਕਟਰੀਆਂ ਦੇ ਵਿੱਚ ਭੇਜਿਆ ਜਾਂਦਾ। ਫੈਕਟਰੀਆਂ 'ਚੋਂ ਮਹਿੰਗੀਆਂ ਪੁਸ਼ਾਕਾਂ ਤਿਆਰ ਕੀਤੀਆਂ ਜਾਂਦੀਆਂ ਨੇ। ਅਤੇ ਜੇ ਸੋਚਿਆ ਜਾਵੇ, ਰੇਸ਼ਮ ਦਾ ਕੀੜਾ ਆਪਣੇ ਰਹਿਣ ਦੇ ਲਈ ਉਹ ਲਿਕੁਇਡ ਫਾਈਬਰ ਦਾ ਘਰ ਤਿਆਰ ਕਰਦਾ ਹੁੰਦਾ, ਜਿਹਨੂੰ ਅਸੀਂ ਕੋਕਿਨ ਕਹਿੰਦੇ ਹਾਂ, ਜਿਸ ਨੂੰ ਅਸੀਂ ਆਂਡਾ ਕਹਿੰਦੇ ਹਾਂ। ਪਰ ਇਨਸਾਨ ਲਾਲਚੀ ਆਪਣਾ ਧਾਗਾ ਪ੍ਰਾਪਤ ਕਰਨ ਲਈ ਇਹਨੂੰ ਜਿਉਂਦੇ ਨੂੰ ਮਾਰ ਦਿੰਦਾ ਅਤੇ ਇਸ ਦੀ ਜ਼ਿੰਦਗੀ ਪਹਿਲਾਂ ਹੀ ਖਤਮ ਕਰ ਦਿੰਦਾ। ਇੱਕ ਹੋਰ ਗੱਲ ਸਾਂਝੀ ਕਰ ਲਈਏ, ਜੇ ਇਹ ਆਪਣੇ ਆਪ ਉਸ ਲਿਕੁਇਡ ਫਾਈਬਰ ਦੇ ਵਿੱਚੋਂ ਨਿਕਲ ਆਵੇ, ਆਂਡੇ ਦੇ ਵਿੱਚੋਂ ਆਪਣੇ ਆਪ ਕੱਟ ਕੇ ਨਿਕਲੇ, ਤਾਂ ਇਹ ਬਹੁਤ ਵਧੀਆ ਇੱਕ ਤਿਤਲੀ ਦਾ ਰੂਪ ਲੈਂਦਾ ਵਾ। ਉਹ ਤਿਤਲੀ ਸਾਰੀ ਜ਼ਿੰਦਗੀ ਆਪਣੀ ਜਿਉਂਦੀ ਰਹਿ ਸਕਦੀ ਆ, ਪਰ ਇਨਸਾਨ ਇਸ ਨੂੰ ਜਿਉਣ ਨਹੀਂ ਦਿੰਦਾ। ਆਪਣੇ ਲਾਲਚ ਦੇ ਲਈ, ਧਾਗੇ ਦੇ ਲਈ ਇਸ ਨੂੰ ਪਹਿਲਾਂ ਹੀ ਮਾਰ ਦਿੰਦਾ। ਇਹ ਸੀ ਰੇਸ਼ਮ ਦੇ ਕੀੜੇ ਦਾ।